ਆਪਣੀ ਹੀ ਪਾਰਟੀ ਤੋਂ ਦੁਖੀ ਹੋ ਗਏ ਨੇ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ। ਆਪਣੀ ਹੀ ਪਾਰਟੀ ਦੇ ਨਾਲ ਨਾਰਾਜ਼ਗੀਆਂ ਨੇ, ਆਪਣੀ ਹੀ ਪਾਰਟੀ ਦੇ ਕੰਮਕਾਜ ਤੋਂ ਦੁਖੀ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ। ਕਿਉਂ ਆਪਣੀ ਹੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਸਰਕਾਰ ਨੂੰ ਨਸੀਹਤਾਂ ਦੇਣੀਆਂ ਪੈ ਰਹੀਆਂ ਨੇ, ਜਿਹੜੀਆਂ ਇਸ ਗੱਲ ਵੱਲ ਇਸ਼ਾਰਾ ਕਰਦੀਆਂ ਨੇ ਕਿ ਸਭ ਕੁਝ ਠੀਕ ਨਹੀਂ ਹੈ? ਮਾਮਲਾ ਕੀ ਹੈ? ਕਿਹੜਾ ਸੰਸਦ ਮੈਂਬਰ ਆਪਣੀ ਪਾਰਟੀ ਨੂੰ ਨਸੀਹਤਾਂ ਦੇ ਰਿਹਾ ਆਮ ਆਦਮੀ ਪਾਰਟੀ 'ਚ? ਪੰਜਾਬ ਦਾ ਸੰਸਦ ਮੈਂਬਰ ਹੈ, ਇਹਦੇ ਬਾਰੇ ਵੀ ਜਾਣਕਾਰੀ ਦੇਣੀ ਹੈ ਤੁਹਾਨੂੰ। ਤੇ ਜਿਹੜੇ ਸੰਸਦ ਮੈਂਬਰ ਬਾਕੀ ਸਾਰੇ ਕਾਸੇ ਤੇ ਚੁੱਪ ਨੇ, ਜਿਨ੍ਹਾਂ ਦੇ ਮੂੰਹ ਸੀਤੇ ਗਏ ਨੇ, ਉਹਨਾਂ ਬਾਰੇ ਵੀ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਤੇ ਜਾਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾ ਕਿਹੜਾ ਸੰਸਦ ਮੈਂਬਰ ਆਪਣੀ ਸਰਕਾਰ ਨੂੰ ਨਸੀਹਤਾਂ ਦੇਣ ਲੱਗ ਗਿਆ, ਇੱਥੇ ਜਾਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਕਿਰਪਾ ਕਰਕੇ ਉਹ ਵੀ ਦੱਬ ਲੈਣਾ, ਤਾਂ ਜੋ ਨੋਟੀਫਿਕੇਸ਼ਨ ਤੁਹਾਡੇ ਤੱਕ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਕੀ ਚੱਲ ਰਿਹਾ ਹੈ, ਇਸ ਨੂੰ ਲੈ ਕੇ ਹਰ ਰੋਜ਼ ਨਵੀਂ ਖਬਰ ਆਉਂਦੀ ਹੈ। ਹੁਣ ਆਪਣੀ ਹੀ ਪਾਰਟੀ, ਆਪਣੀ ਹੀ ਸਰਕਾਰ, ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਉਹਦਾ ਸੰਸਦ ਮੈਂਬਰ ਆਪਣੀ ਹੀ ਪਾਰਟੀ ਦੇ ਮੁੱਖ ਮੰਤਰੀ ਨੂੰ ਨਸੀਹਤਾਂ ਦੇਣ ਲੱਗ ਗਿਆ। ਭਗਵੰਤ ਮਾਨ ਨੂੰ ਇੱਕ ਤਰ੍ਹਾਂ ਨਾਲ ਨਸੀਹਤਾਂ ਦਾ ਪਟਾਰਾ ਖੋਲ੍ਹ ਦਿੱਤਾ ਗਿਆ ਹੈ। ਇਹ ਕਿਹੜਾ ਸੰਸਦ ਮੈਂਬਰ ਹੈ ਤੇ ਕਿਉਂ ਇਹਨੂੰ ਨਸੀਹਤਾਂ ਦੇਣੀਆਂ ਪੈ ਗਈਆਂ? ਕਿਉਂ ਆਪਣੀ ਪਾਰਟੀ ਦੇ ਖਿਲਾਫ ਖੜਨਾ ਪੈ ਗਿਆ? ਆਪਣੀ ਸਰਕਾਰ ਦੇ ਕੰਮਕਾਜ ਤੋਂ ਕਿਉਂ ਖੁਸ਼ ਨਹੀਂ ਹੈਗਾ? ਦਰਅਸਲ ਤੁਹਾਡੇ ਚੇਤਿਆਂ 'ਚ ਹੋਵੇ, ਬੀਤੇ 3-4 ਦਿਨਾਂ ਤੋਂ ਮੀਡੀਆ ਦੀਆਂ ਸੁਰਖੀਆਂ ਬਣੀਆਂ ਹੋਈਆਂ ਨੇ ਕਿ ਪੰਜਾਬ ਦੇ ਸਨਅਤਕਾਰਾਂ ਨੇ ਮੱਧ ਪ੍ਰਦੇਸ਼ ਸਰਕਾਰ ਦੇ ਨਾਲ ਵਾਅਦਾ ਕੀਤਾ ਹੈ ਕਿ ਉਹ 15,600 ਕਰੋੜ ਰੁਪਏ ਦਾ ਨਿਵੇਸ਼, ਜਿਹੜਾ ਸਨਅਤੀ ਨਿਵੇਸ਼ ਆ, ਉਹ ਮੱਧ ਪ੍ਰਦੇਸ਼ 'ਚ ਕਰਨਗੇ। ਤੇ ਇਹ ਪ੍ਰੋਗਰਾਮ ਕਰਨ ਤੇ ਕਰਾਉਣ ਵਾਲਿਆਂ ਦੇ ਵਿੱਚ ਇਹ ਸੰਸਦ ਮੈਂਬਰ ਵੀ ਸ਼ਾਮਲ ਸੀ ਤੇ ਆਮ ਆਦਮੀ ਪਾਰਟੀ ਦੀ ਕਹਿ ਲਈਏ ਕਿ ਸਰਕਾਰ ਦੇ ਵਿੱਚ ਯੋਜਨਾ ਬੋਰਡ ਦਾ ਉਪ ਚੇਅਰਮੈਨ, ਜਿਹੜਾ ਪੰਜਾਬ ਚੋਂ ਤਨਖਾਹ ਲੈਂਦਾ ਹੈ, ਸਹੂਲਤਾਂ ਲੈਂਦਾ ਹੈ, ਉਹ ਵੀ ਮੌਜੂਦ ਸੀ। ਇਹਨਾਂ ਨੇ ਵਾਅਦੇ ਕੀਤੇ ਕਿ ਅਸੀਂ ਮੱਧ ਪ੍ਰਦੇਸ਼ 'ਚ ਇਨਵੈਸਟਮੈਂਟ ਕਰਾਂਗੇ ਤੇ ਨਾਲ ਦੀ ਨਾਲ ਆਪਣੀ ਸਰਕਾਰ ਦਾ ਉਹ ਪਾਸਾ ਵੀ ਨੰਗਾ ਕਰਕੇ ਰੱਖਤਾ ਜਿਹਦੇ ਵਿੱਚ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਜਿਹਦੇ ਇਸ਼ਤਿਹਾਰ ਲਾ ਕੇ ਕੰਧਾਂ ਜਿਹੜੀਆਂ ਨੇ ਉਹ ਭਰੀਆਂ ਪਈਆਂ ਨੇ ਇਨਵੈਸਟ ਪੰਜਾਬ ਦੀਆਂ, ਉਹਦੀ ਵੀ ਜਿਹੜੀ ਪੋਲ ਖੋਲ੍ਹ ਕੇ ਰੱਖਤੀ। ਦਰਅਸਲ ਵਿਕਰਮਜੀਤ ਸਾਹਨੀ, ਜਿਹੜੇ ਸਨਅਤਕਾਰ ਵੀ ਨੇ, ਉਹਨਾਂ ਨੇ ਆਪਣੀ ਸਰਕਾਰ ਨੂੰ ਇੱਕ ਤਰ੍ਹਾਂ ਨਾਲ ਘੇਰੇ 'ਚ ਲੈ ਲਿਆ। ਯਾਨੀ ਕਿ ਉਹਨਾਂ ਦਾ ਕਹਿਣ ਦਾ ਮਤਲਬ ਤਾਂ ਇਹ ਹੈ ਕਿ ਪੰਜਾਬ ਦੇ ਵਿੱਚ ਮਾਹੌਲ ਸਾਜ਼ਗਾਰ ਨਹੀਂ ਹੈਗਾ, ਪੰਜਾਬ ਦੇ ਵਿੱਚ ਬੁਨਿਆਦੀ ਸਨਅਤਾਂ ਦੇ ਲਈ ਬੁਨਿਆਦੀ ਢਾਂਚੇ ਦੀ ਕਮੀ ਹੈ। ਉਹਨਾਂ ਨੇ ਇਹ ਸਾਰੀਆਂ ਗੱਲਾਂ ਕਹੀਆਂ। ਉਹਨਾਂ ਨੇ ਇੱਕ ਪੋਸਟ ਪਾਈ ਫੇਸਬੁੱਕ ਦੇ ਉੱਤੇ। ਹੈਰਾਨੀ ਹੁੰਦੀ ਹੈ, ਇਹ ਗੱਲ ਮੇਰੇ ਤਾਂ ਗਲੇ ਤੋਂ ਆਪ ਨਹੀਂ ਉਤਰ ਰਹੀ। ਕਿਹਾ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਵੀ ਇਸ ਨੂੰ ਲੈ ਕੇ ਰੌਲਾ ਹੈ। ਉੱਥੇ ਵੀ ਕਈ ਆਗੂਆਂ ਦੇ ਗਲੇ 'ਚੋਂ ਇਹ ਗੱਲ ਉਤਰ ਨਹੀਂ ਰਹੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੁੰਦਿਆਂ ਆਮ ਆਦਮੀ ਪਾਰਟੀ ਦਾ ਇੱਕ ਸੰਸਦ ਮੈਂਬਰ ਇਸ ਤਰ੍ਹਾਂ ਨਾਲ ਜਿਹੜਾ ਉਹ ਵਡਿਆਈ ਕਰੇ ਪੰਜਾਬ 'ਚੋਂ ਬਾਹਰ ਨਿਵੇਸ਼ ਜਾਣ ਦੀ, ਤਾਂ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ।
ਪੰਜਾਬ ਦੀ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਤੇ ਸਨਅਤਕਾਰ ਵਿਕਰਮਜੀਤ ਸਿੰਘ ਸਾਹਨੀ ਨੇ ਆਪਣੀ ਹੀ ਸਰਕਾਰ ਨੂੰ ਸਨਅਤਾਂ ਦੇ ਪਸਾਰੇ ਲਈ ਇਕੋਸਿਸਟਮ ਬਣਾਉਣ ਦੀ ਲੋੜ ਤੇ ਜ਼ੋਰ ਦੇਣ ਦੀ ਗੱਲ ਆਖਤੀ। ਉਹਨਾਂ ਕਿਹਾ ਕਿ ਵਿਸ਼ਵ ਪੱਧਰੀ ਬੁਨਿਆਦੀ ਢਾਂਚਾ ਸਥਾਪਿਤ ਕਰਕੇ, ਫੋਕਲ ਪੁਆਇੰਟਸ ਅਤੇ ਇੰਡਸਟਰੀਅਲ ਜ਼ੋਨਾਂ ਨੂੰ ਮਜ਼ਬੂਤ ਕਰਕੇ ਇੱਥੋਂ ਦੇ ਸਨਅਤਕਾਰਾਂ ਲਈ ਨਿਵੇਸ਼ ਲਈ ਪੰਜਾਬ ਨੂੰ ਪਹਿਲੀ ਪਸੰਦ ਬਣਾਇਆ ਜਾਵੇ ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਮਿਲ ਸਕਣ। ਉਹਨਾਂ ਨੇ ਅੱਗੇ ਆਪਣੀ ਫੇਸਬੁੱਕ ਤੇ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਮੋਹਨ ਯਾਦਵ ਦੇ ਤੇ ਅਹਿਮ ਸਨਅਤਕਾਰਾਂ ਨੂੰ ਮਿਲਣ ਤੋਂ ਬਾਅਦ ਇਹ ਟਿੱਪਣੀ ਕੀਤੀ। ਸਾਹਨੀ ਨੇ ਲਿਖਿਆ, ਲੁਧਿਆਣਾ ਦੀ ਇੰਡਸਟਰੀ ਨੇ 15,600 ਕਰੋੜ ਰੁਪਏ ਦੇ ਮੱਧ ਪ੍ਰਦੇਸ਼ 'ਚ ਨਿਵੇਸ਼ ਕਰਨ ਦੀ ਪੇਸ਼ਕਸ਼ ਦੇ ਕੇ ਆਪਣੀ ਤਾਕਤ ਵਿਖਾਈ ਹੈ। ਇਹ ਨਿਵੇਸ਼ 20,000 ਨੌਜਵਾਨਾਂ ਨੂੰ ਰੁਜ਼ਗਾਰ ਦੇਵੇਗਾ। ਉਹਨਾਂ ਅੱਗੇ ਲਿਖਿਆ ਕਿ ਹੇਠਲੇ ਸਨਅਤਕਾਰਾਂ 'ਚ 5000 ਕਰੋੜ ਰੁਪਏ ਟਰਾਈਡੈਂਟ, 2000 ਕਰੋੜ ਰੁਪਏ ਰਾਸਲਨ, 2500 ਕਰੋੜ ਰੁਪਏ ਵਰਧਮਾਨ, 1200 ਕਰੋੜ ਰੁਪਏ ਨਾਹਰ, 1300 ਕਰੋੜ ਰੁਪਏ ਵੀਪੀ ਕਾਸਟਪਿਨ, 700 ਕਰੋੜ ਰੁਪਏ ਕ੍ਰੀਮਿਕਾ ਅਤੇ 1300 ਕਰੋੜ ਰੁਪਏ ਦੀਪਕ ਫਾਸਟਨਰਜ਼ ਵੱਲੋਂ ਨਿਵੇਸ਼ ਕੀਤਾ ਜਾਣਾ ਹੈ। ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਦਾ ਪੰਜਾਬ ਦੀ ਸਨਅਤ ਦਾ ਦੂਜੇ ਸੂਬਿਆਂ 'ਚ ਨਿਵੇਸ਼ ਕਰਨ ਦੀ ਸ਼ਲਾਘਾ ਅਤੇ ਸੋਹਲੇ ਗਾਉਣ ਨੂੰ ਲੈ ਕੇ ਆਮ ਆਦਮੀ ਪਾਰਟੀ 'ਚ ਵੀ ਭਚੀਕੜ ਹੈ। ਆਮ ਆਦਮੀ ਪਾਰਟੀ ਦੇ ਕਈ ਆਗੂਆਂ ਦੇ ਗਲ 'ਚੋਂ ਇਹ ਗੱਲ ਉਤਰ ਨਹੀਂ ਰਹੀ। ਦਰਅਸਲ ਮਾਮਲਾ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਹੁਣ ਤਾਂ ਇਹ ਮਹਿਕਮਾ ਚਲੇ ਗਿਆ ਸੰਜੀਵ ਅਰੋੜਾ ਕੋਲੇ ਇਨਵੈਸਟ ਪੰਜਾਬ ਦਾ। ਇਹ ਉਸ ਤੋਂ ਪਹਿਲਾਂ ਅਨਮੋਲ ਗਗਨ ਮਾਨ ਕੋਲ ਰਿਹਾ, ਉਸ ਤੋਂ ਬਾਅਦ ਤਰਨਪ੍ਰੀਤ ਸੌਂਦ ਹੁਰਾਂ ਕੋਲ ਰਿਹਾ, ਇਹ ਐ ਘੁੰਮਦਾ ਰਿਹਾ। ਇਹਦੇ 'ਚ ਇਨਵੈਸਟ ਨੂੰ ਲੈ ਕੇ ਬੜਾ ਦਿੱਕਤ ਹੈ। ਮਾਮਲਾ ਇਹ ਹੈ ਕਿ ਸਰਕਾਰ ਕਹਿ ਰਹੀ ਹੈ, ਮੁੱਖ ਮੰਤਰੀ ਤਾਂ ਕਹਿੰਦੇ ਸੀਗੇ ਪੰਜਾਬ 'ਚ BMW ਆ ਰਹੀ ਹੈ, ਹਾਲਾਂਕਿ ਉਹਦਾ ਮਜ਼ਾਕ ਬਹੁਤ ਉਡਾਇਆ ਗਿਆ ਤੇ ਉਹ ਆਈ ਗਈ ਵੀ ਨਹੀਂ ਕਿਸੇ ਪਾਸੇ, ਸਾਨੂੰ ਤਾਂ ਕਿਤੇ ਦਿਖੀ ਨਹੀਂ ਗਈ। ਬਿਕਰਮ ਮਜੀਠੀਆ ਉਹਨੂੰ ਕਹਿ ਦਿੰਦੇ ਸੀਗੇ ਭਗਵੰਤ ਮੋਟਰਸ, ਕਿਤੇ ਖੁੱਲ੍ਹ ਖੁੱਲ੍ਹ ਰਹੀ ਹੋਣੀ ਹੈ, ਮੁੱਖ ਮੰਤਰੀ ਉਹਨੂੰ ਹੀ BMW ਕਹੀ ਜਾਂਦੇ ਆ। ਯਾਨੀ ਕਿ ਇਨਵੈਸਟ ਹੋਇਆ, ਇਹਦੇ 'ਚ ਕੋਈ ਦੋ ਰਾਏ ਨਹੀਂ, ਇਨਵੈਸਟ ਰੂਟੀਨ 'ਚ ਹੁੰਦਾ ਰਹਿੰਦਾ, ਕਿਸੇ ਸਾਲ ਵੱਧ ਹੁੰਦਾ, ਕਿਸੇ ਸਾਲ ਘੱਟ ਹੁੰਦਾ, ਇਨਵੈਸਟ ਹੋ ਰਿਹਾ ਹੈ। ਗੱਲ ਇਹ ਹੈ ਕਿ ਸੂਬੇ ਦੇ ਯੋਜਨਾ ਬੋਰਡ ਦਾ ਉਪ ਚੇਅਰਮੈਨ ਰਜਿੰਦਰ ਗੁਪਤਾ, ਜਿਹੜਾ ਟਰਾਈਡੈਂਟ ਸਮੂਹ ਦਾ ਮਾਲਕ ਵੀ ਹੈ, ਉਹ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ ਸੱਦ ਕੇ ਇੱਥੇ ਪੰਜਾਬ ਦੇ ਸਨਅਤਕਾਰਾਂ ਤੋਂ ਪੈਸਾ ਉੱਥੇ ਲਵਾ ਰਿਹਾ। ਆਪਾਂ ਇਹ ਨਹੀਂ ਕਹਿੰਦੇ ਕਿ ਪੰਜਾਬ ਦੇ ਸਨਅਤਕਾਰ ਦੂਜੇ ਸੂਬਿਆਂ 'ਚ ਜਾ ਕੇ ਇਨਵੈਸਟ ਨਾ ਕਰਨ, ਕਿਉਂਕਿ ਸਨਅਤਕਾਰ ਨੂੰ ਜਿੱਥੇ ਚੀਜ਼ਾਂ ਸਹੀ ਮਿਲਣੀਆਂ ਨੇ ਜਾਂ ਸਨਅਤਕਾਰ ਨੇ ਦੇਖਣਾ ਕਿ ਉਹਨੂੰ ਉੱਥੇ ਕਿਹੋ ਜਿਹੀ ਲੋੜ ਆ ਫੈਕਟਰੀ ਲਾਉਣ ਦੀ, ਉਹ ਲਾਉਣ। ਪਰ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਇਨਵੈਸਟ ਕਰਨ ਤੋਂ ਕਿਉਂ ਝਿਜਕਦੇ ਆ? ਕੀ ਰਜਿੰਦਰ ਗੁਪਤਾ ਦੀ ਸਰਕਾਰ, ਜਿਹੜੀ ਸਰਕਾਰ ਦੀ, ਹਾਲਾਂਕਿ ਰਜਿੰਦਰ ਗੁਪਤਾ ਦਾ ਕਾਂਗਰਸ ਦੀ ਸਰਕਾਰ 'ਚ ਵੀ ਸੀਗੇ, ਅਕਾਲੀਆਂ ਵੇਲੇ ਵੀ ਸੀ, ਅਕਾਲੀਆਂ ਦਾ ਤਾਂ ਐਂ ਲੱਗਦਾ ਸੀ ਵੀ ਬਰਨਾਲੇ ਤੋਂ ਚੋਣ ਲੜਨਗੇ ਹੀ ਲੜਨਗੇ। ਤਾਂ ਇਹ ਸਾਰੇ ਕਾਸੇ ਦੇ ਵਿੱਚ ਇਹ ਗੱਲ ਸਾਫ਼ ਕਰ ਰਹੇ ਨੇਗੇ ਵਿਕਰਮਜੀਤ ਸਾਹਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਨਅਤਕਾਰਾਂ ਦੇ ਲਈ ਕੁਝ ਨਹੀਂ ਕੀਤਾ। ਉਧਰ ਸਰਕਾਰ ਕਹਿ ਰਹੀ ਹੈ ਕਿ ਸਭ ਤੋਂ ਸਸਤੀ ਬਿਜਲੀ ਅਸੀਂ ਦੇ ਰਹੇ ਹਾਂ, ਗ੍ਰੀਨ ਜਿਹੜਾ ਜ਼ਮੀਨ ਦੀ ਖਰੀਦ ਫਰੋਖਤ ਲਈ ਐਫੀਡੈਵਿਟ ਆ ਉਹ ਅਸੀਂ ਲੈ ਕੇ ਆਏ ਹਾਂ, ਸਟਾਂਪ ਪੇਪਰ ਅਸੀਂ ਲੈ ਕੇ ਆਏ ਹਾਂ। ਇਹ ਸਾਰੀਆਂ ਗੱਲਾਂ ਸਰਕਾਰ ਕਹਿ ਰਹੀ ਹੈ। ਵੱਡੇ ਵੱਡੇ ਬੋਰਡ ਤੁਹਾਨੂੰ ਅੱਜ ਵੀ ਸੜਕਾਂ ਤੇ ਮਿਲ ਜਾਣਗੇ, ਹਰ ਰੋਜ਼ ਚੈਨਲਾਂ ਦੇ ਉੱਤੇ ਚੱਲਦੀਆਂ ਵੱਡੀਆਂ ਵੱਡੀਆਂ ਐਡਾਂ ਜਿਹੜੀਆਂ ਨੇ, ਇਸ਼ਤਿਹਾਰ ਜਿਹੜੇ ਨੇ, ਉਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਜੀ ਲੰਘਦੇ ਹੋਣਗੇ। ਕੀ ਕਮੀ ਰਹੀ ਹੈ? ਪੰਜਾਬ ਸਰਕਾਰ ਇਹਦੇ ਵੱਲ ਕੀ ਇਸ਼ਾਰਾ ਕਰ ਸਕਦੀ ਹੈ? ਪੰਜਾਬ ਸਰਕਾਰ ਇਹਨੂੰ ਖੋਲ੍ਹ ਕੇ ਦੱਸ ਸਕਦੀ ਹੈ? ਵਿਕਰਮਜੀਤ ਸਾਹਨੀ ਜਿਹੜੇ ਕਿ ਪੰਜਾਬ ਤੋਂ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਨੂੰ ਮੱਧ ਪ੍ਰਦੇਸ਼ ਦੇ ਲੋਕਾਂ ਨੇ ਰਾਜ ਸਭਾ 'ਚ ਨਹੀਂ ਭੇਜਿਆ। ਪੰਜਾਬ ਦੇ ਲੋਕਾਂ ਦੇ ਸਿਰ ਤੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਇੰਨੀਆਂ ਸੀਟਾਂ ਦਿੱਤੀਆਂ ਕਿ ਆਮ ਆਦਮੀ ਪਾਰਟੀ ਸੀਟਾਂ ਅੱਗੇ ਰਾਜ ਸਭਾ 'ਚ ਵਿਕਰਮਜੀਤ ਸਿੰਘ ਸਾਹਨੀ ਵਰਗੇ ਲੋਕਾਂ ਨੂੰ ਭੇਜ ਸਕੀ। ਬੜੇ ਹੈਰਾਨੀ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਹੈ ਉਹ ਸਾਜ਼ਗਾਰ ਨਹੀਂ। ਇਹ ਗੱਲ ਵਿਕਰਮਜੀਤ ਸਾਹਨੀ ਨੂੰ ਅੱਜ ਚੇਤੇ ਆਈ ਹੈ। ਇਹ ਸਾਰੀਆਂ ਗੱਲਾਂ ਇਸ ਵੱਲ ਇਸ਼ਾਰਾ ਕਰਦੀਆਂ ਨੇ, ਨਾ ਤਾਂ ਪਾਰਟੀ 'ਚ ਕੋਈ ਤਾਲਮੇਲ ਹੈ, ਨਾ ਹੀ ਸਰਕਾਰ ਦੇ ਕੰਮ ਜਿਹੜੇ ਸਰਕਾਰ ਇਸ਼ਤਿਹਾਰਾਂ ਰਾਹੀਂ ਦੱਸ ਰਹੀ ਹੈ ਉਹ ਨਿੱਲ ਵਟਾ ਸਨਾਟਾ ਨੇਗੇ, ਉਹਨਾਂ ਦੇ ਵਿੱਚ ਕੁਝ ਨਹੀਂ ਹੈਗਾ। ਉਹ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ ਉਹ ਫੋਕੇ ਦਾਅਵੇ ਨੇ। ਜੇ ਸਾਹਨੀ ਹੋਰਾਂ ਦੀ ਗੱਲ ਮੰਨੀਏ, ਉਹ ਤਾਂ ਕਹਿੰਦੇ ਕਿ ਇਨਫਰਾਸਟ੍ਰਕਚਰ ਕਮਜ਼ੋਰ ਕਰੋ, ਇਕੋਸਿਸਟਮ ਬਣਾਓ, ਇਹ ਸਾਰੀਆਂ ਚੀਜ਼ਾਂ ਨੇ। ਇਕੋਸਿਸਟਮ ਬਣਾਉਣ ਦਾ ਇਸ਼ਾਰਾ ਤਾਂ ਸਨਅਤਕਾਰਾਂ ਦਾ ਇਹ ਹੁੰਦਾ ਕਿ ਸਾਨੂੰ ਖੁੱਲ੍ਹ ਦੇ ਦਿਓ, ਅਸੀਂ ਚਾਹੇ ਪਾਣੀ ਗੰਦਾ ਕਰੀਏ, ਅਸੀਂ ਚਾਹੇ ਮਿੱਟੀ ਗੰਦਾ ਕਰੀਏ, ਅਸੀਂ ਜਿਹਦੀ ਮਰਜ਼ੀ ਜ਼ਮੀਨ ਦੱਬ ਲਈਏ। ਦੱਬਣਾ ਹੀ ਹੁੰਦਾ ਜਦੋਂ ਧੱਕੇ ਨਾਲ ਐਕਵਾਇਰ ਕੀਤੀ ਜਾਂਦੀ ਹੈ ਜ਼ਮੀਨ, ਤਾਂ ਉਹ ਖੁੱਲ੍ਹ ਸਾਨੂੰ ਚਾਹੀਦੀ ਹੈ। ਮੱਧ ਪ੍ਰਦੇਸ਼, ਗੁਜਰਾਤ ਵਰਗੇ ਸੂਬਿਆਂ 'ਚ ਸੂਬਾ ਸਰਕਾਰਾਂ ਨੇ ਇਹ ਕੁਝ ਕੀਤਾ, ਆਦੀਵਾਸੀਆਂ ਨੂੰ ਉਜਾੜ ਕੇ, ਆਮ ਕਿਸਾਨਾਂ ਨੂੰ ਉਜਾੜ ਕੇ ਧੱਕੇ ਦੇ ਨਾਲ ਵੱਡੇ ਸਨਅਤਕਾਰਾਂ ਨੂੰ ਜ਼ਮੀਨਾਂ ਦਿੱਤੀਆਂ ਨੇ। ਪੰਜਾਬ ਦੇ ਵਿੱਚ ਇਹ ਕਰਨਾ ਔਖਾ ਹੈ। ਇਸ ਕਰਕੇ ਇਕੋਸਿਸਟਮ ਦੇ ਵਿੱਚ ਮੈਨੂੰ ਲੱਗਦਾ ਕਿ ਸਾਹਨੀ ਹੋਰਾਂ ਦਾ ਇਕੋਸਿਸਟਮ ਜਿਹੜਾ ਉਹ ਮੇਲ ਨਹੀਂ ਖਾਂਦਾ। ਹਾਲਾਂਕਿ ਭਗਵੰਤ ਮਾਨ ਸਰਕਾਰ ਨੂੰ ਇੱਕ ਵਾਰ ਆਪਣੀ ਪੀੜ੍ਹੀ ਦੇ ਹੇਠ ਸੋਟਾ ਫੇਰਨ ਦੀ ਲੋੜ ਹੈ ਕਿ ਉਹਨਾਂ ਦਾ ਸੰਸਦ ਮੈਂਬਰ ਇਹ ਗੱਲ ਕਹਿ ਰਿਹਾ ਕਿ ਪੰਜਾਬ 'ਚ ਇਕੋਸਿਸਟਮ ਨਹੀਂ ਤੇ ਤੁਸੀਂ ਕਾਹਦੇ ਇਸ਼ਤਿਹਾਰ ਲਾ ਰਹੇ ਹੋ। ਇਹ ਇੱਕ ਵੱਡਾ ਅਹਿਮ ਗੱਲ ਹੈ ਜਿਹੜੀ ਸਾਹਮਣੇ ਆ ਰਹੀ ਹੈ। ਕੁੱਲ ਮਿਲਾ ਕੇ ਪੰਜਾਬ ਦਾ ਪੈਸਾ ਪੰਜਾਬ ਤੋਂ ਜੇ ਬਾਹਰ ਜਾ ਰਿਹਾ ਤਾਂ ਸਰਕਾਰ ਨੂੰ ਇਸ ਤੇ ਗੌਰ ਕਰਨ ਦੀ ਲੋੜ ਹੈ ਤੇ ਉਹਨਾਂ ਸਨਅਤਕਾਰਾਂ ਨੂੰ ਵੀ ਜਿਹੜੇ ਕਹਿੰਦੇ ਨੇ, ਜਿਹੜੇ ਲਗਾਤਾਰ ਇੱਥੋਂ ਜੰਮੇ, ਇੱਥੇ ਪਲੇ, ਇੱਥੇ ਖਾਧਾ, ਇੱਥੇ ਪੀਤਾ, ਇੱਥੋਂ ਕਰੋੜਾਪਤੀ ਬਣੇ, ਅੱਜ ਉਹਨਾਂ ਨੂੰ ਮੱਧ ਪ੍ਰਦੇਸ਼ ਵਰਗੇ ਸੂਬੇ ਚੰਗੇ ਲੱਗਣ ਲੱਗ ਗਏ। ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈ ਕਿ ਉਹਨਾਂ ਨੂੰ ਕਿੱਥੇ ਪੈਸੇ ਇਨਵੈਸਟ ਕਰਨ ਦੀ ਜ਼ਿਆਦਾ ਲੋੜ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਉਹ ਆਪਣੇ ਕਾਰੋਬਾਰ ਨੂੰ ਦੂਜੀਆਂ ਥਾਵਾਂ ਤੇ ਨਾ ਫੈਲਾਉਣ, ਅਸੀਂ ਤਾਂ ਕਹਿੰਦੇ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਉਸ ਪੈਸੇ ਨਾਲ ਪੰਜਾਬ ਦਾ ਵੀ ਭਲਾ ਹੋਵੇ, ਪੰਜਾਬ ਦੇ ਨੌਜਵਾਨਾਂ ਨੂੰ ਵੀ ਰੋਜ਼ਗਾਰ ਮਿਲ ਜੇ ਤੇ ਪੰਜਾਬ ਪੱਖੀ ਜਿਹੜੀ ਸਨਅਤ ਹੈ, ਇੰਡਸਟਰੀ ਹੈ, ਉਹ ਲਾਈ ਜਾਵੇ, ਜਿੱਥੇ ਫੂਡ ਪ੍ਰੋਸੈਸਿੰਗ ਤੇ ਅਜਿਹੀਆਂ ਸਨਅਤਾਂ ਦੀ ਬਹੁਤ ਜ਼ਿਆਦਾ ਲੋੜ ਹੈ। ਬਾਇਓਗੈਸ ਵਰਗੀਆਂ ਸਨਅਤਾਂ ਹੋਰ ਲਾਉਣ ਦੀ ਲੋੜ ਹੈ, ਐਸੀਆਂ ਸਨਅਤਾਂ ਲਾਈਆਂ ਜਾਣ।